ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਜਨਮ ਤੁਹਾਡੇ ਲੇਖੇ ਸੰਸਥਾ ਵੱਲੋਂ ਬੰਟੀ। ਦੋਸਤੋ, ਤੁਹਾਨੂੰ ਅੱਜ ਇੱਕ ਚੀਜ਼ ਦਿਖਾਉਣਾ ਸਪੇਨ ਦੇ ਵਿੱਚ, ਸਪੇਨ ਦੇ ਸ਼ਹਿਰ ਬੈਨੀਦੋਰਮ ਦੀ। ਇਸ ਵੇਲੇ ਪੂਰੇ ਸ਼ਹਿਰ ਦੇ ਵਿੱਚ ਲਾਈਟ ਬੰਦ ਹੋ ਗਈ, ਪੂਰੇ ਸ਼ਹਿਰ ਦੇ ਵਿੱਚ ਲਾਈਟ ਬੰਦ ਹੋ ਗਈ ਆ ਔਰ ਟੈਲੀਫੋਨ ਸਰਵਿਸ ਵੀ ਠੱਪ ਹੋ ਗਈ ਆ। ਹਾਲੇ ਤੱਕ ਕਿਸੇ ਨੂੰ ਨਹੀਂ ਪਤਾ, ਹੋ ਸਕਦਾ ਇੱਥੇ ਦੇ ਜਿਹੜੇ ਲੋਕਲ ਵਸਿੰਦੇ ਉਹਨਾਂ ਨੂੰ ਪਤਾ ਹੋਵੇ, ਲੇਕਿਨ ਮੈਂ ਇੱਕ ਦੋ ਨਾਲ ਗੱਲ ਕੀਤੀ, ਉਹ ਕਹਿੰਦੇ ਕੋਈ ਨਹੀਂ ਪਤਾ ਵੀ ਕਾਹਤੇ ਆ। ਜਿਹੜੀ ਚੀਜ਼ ਮੈਂ ਦਿਖਾਉਣ ਲੱਗਾ, ਆ ਲਾਈਟਾਂ ਨਾ ਰੈੱਡ ਆ ਨਾ ਗ੍ਰੀਨ, ਸਾਰੀਆਂ ਲਾਈਟਾਂ ਆਫ ਆ। ਸਿਸਟਮ ਦਿਖਾਉਣ ਲੱਗਾ ਮੈਂ, ਸਿਸਟਮ ਦੇ ਵਿੱਚ ਮੈਂ ਕਿਸੇ ਮੁਲਕ ਨੂੰ ਮਾੜਾ ਨਹੀਂ ਕਹਿਣ ਲੱਗਾ ਤੇ ਕਿਸੇ ਨੂੰ ਚੰਗਾ ਨਹੀਂ ਕਹਿਣ ਲੱਗਾ, ਕਿਉਂਕਿ ਇਹ 'ਚ ਮੁਲਕ ਨਹੀਂ ਇਸ ਵੇਲੇ ਇੱਥੇ ਕੋਈ ਵੀ। ਦੂਰ ਤੱਕ ਦੇਖੋ, ਪੁਲਿਸ ਦੀ ਗੱਡੀ ਨਹੀਂ ਹੈ। ਮੈਂ ਦਿਖਾਉਣ ਲੱਗਾ ਲੋਕੀ, ਇਹ ਕੋਈ ਤੁਹਾਨੂੰ ਹੌਰਨ ਨਹੀਂ ਸੁਣੇਗਾ, ਕੋਈ ਵੀ ਹੌਰਨ ਨਹੀਂ ਸੁਣੇਗਾ। ਸਾਰੇ ਲਾਈਟ ਜਿਹੜੀਆਂ ਲਾਈਟਾਂ ਬੰਦ ਹੋ ਗਈਆਂ, ਗ੍ਰੀਨ ਲਾਈਟ ਸਾਰੀਆਂ ਬੰਦ ਹੋ ਗਈਆਂ ਤੇ ਉਸ ਤੋਂ ਉਹਦੇ ਬਾਵਜੂਦ ਵੀ ਲੋਕੀ ਉਹਨਾਂ ਨੂੰ ਉਦਾਂ ਹੀ ਫੋਲੋ ਕਰ ਰਹੇ। ਜੇ ਕੋਈ ਉਧਰੋਂ ਗੱਡੀ, ਇਹ ਦੇਖਿਓ ਹੁਣ, ਇਹ ਆ ਗੱਡੀ ਉਧਰੋਂ ਕ੍ਰਾਸ ਹੋ ਰਹੀ ਆ, ਆ ਦੇਖਿਓ, ਆ ਗੱਡੀ ਕ੍ਰਾਸ ਹੋ ਰਹੀ ਆ, ਉਹਨੇ ਕਿਸੇ ਨੂੰ ਹੌਰਨ ਨਹੀਂ ਦਿੱਤਾ। ਐਗਜ਼ਾਮਪਲ ਦੇਣ ਲੱਗਾ ਮੈਂ, ਉਹਨੇ ਕਿਸੇ ਨੂੰ ਕੋਈ ਹੌਰਨ ਨਹੀਂ ਦਿੱਤਾ। ਇਹ ਉਹਨੇ ਦੇਖਿਆ, ਉਹ ਦੂਜੀ ਗੱਡੀ ਸਟਾਪ ਹੋ ਗਈ ਵਾਈਟ ਵਾਲੀ ਉਧਰ। ਮੰਨ ਲਓ ਲਾਈਟਾਂ ਜਿਹੜੀਆਂ ਲੱਗੀਆਂ ਜ਼ਰੂਰ ਆ, ਲੇਕਿਨ ਹੁਣ ਬੰਦ ਆ ਲਾਈਟਾਂ, ਲੇਕਿਨ ਲੋਕੀ ਫੋਲੋ ਉਹਨਾਂ ਨੂੰ ਉਦਾਂ ਹੀ ਕਰ ਰਹੇ ਆ ਜਿੱਦਾਂ ਉਹਨਾਂ ਨੂੰ ਕਰਨਾ ਚਾਹੀਦਾ। ਤੁਸੀਂ ਦੇਖ ਸਕਦੇ, ਕੋਈ ਵੀ ਇੱਕ ਵੀ ਹੌਰਨ ਜੇ ਤੁਸੀਂ ਤੁਹਾਨੂੰ ਵੱਜਦਾ ਦੀਦਾ ਗੱਡੀ ਦੇ ਇਹਦਾ ਵੀਡੀਓ ਦੇ ਵਿੱਚ, ਤੇ ਤੁਸੀਂ ਮੈਨੂੰ ਦੱਸ ਸਕਦੇ ਵੀ ਹਾਂ ਵੀ ਸਾਨੂੰ ਹੌਰਨ ਸੁਣਦਾ, ਤੂੰ ਝੂਠ ਬੋਲ ਰਿਹਾ ਪਿਆ। ਮੈਂ ਕਿਸੇ ਮੁਲਕ ਨੂੰ ਟਾਰਗੇਟ ਨਹੀਂ ਕਰਦਾ, ਨਾ ਆਪਣੇ ਨੂੰ ਨਾ ਕਿਸੇ ਨੂੰ। ਮੈਂ ਸਿਰਫ ਸਿਸਟਮ ਦੱਸਦਾ, ਸਿਸਟਮ ਕੀ ਆ। ਤੇ ਲਾਈਟ ਗਈ ਆ, ਉਹਦਾ ਪ੍ਰੂਫ ਤੁਹਾਨੂੰ ਆ ਦੁਕਾਨਾਂ ਦੇ ਵਿੱਚ ਹਨੇਰਾ ਦੇਖ ਲਓ, ਆਹ ਦੇਖ ਲਓ ਹਨੇਰਾ, ਲਾਈਟ ਗਈ, ਸਾਰੇ ਦੁਕਾਨਾਂ ਵਾਲੇ ਬਾਹਰ ਆ ਗਿਆ। ਮੈਂ ਦੁਕਾਨਾਂ ਵੀ ਦਿਖਾਣਾ, ਸਾਰੀਆਂ ਦੁਕਾਨਾਂ ਵਾਲੇ ਬਾਹਰ ਆ ਗਿਆ। ਤੇ ਮੇਰੇ ਦੋਸਤ ਦੀ ਇੱਥੇ ਦੁਕਾਨ ਆ ਤੇ ਉਹਨੇ ਮੈਨੂੰ ਆਵਾਜ਼ ਮਾਰੀ, ਕਹਿੰਦਾ ਭਾਜੀ ਲਾਈਟ ਚਲ ਗਈ। ਮੈਂ ਤਾਂ ਫਿਰ ਇੱਥੇ ਰੁਕ ਗਿਆ। ਮੈਂ ਕਿਹਾ ਮੈਂ ਕਿਹਾ ਵੀ ਚੱਲ ਇੱਕ ਵੀਡੀਓ ਸ਼ੂਟ ਕਰਦੇ ਆ। ਕਿੰਨਾ ਟਾਈਮ ਹੋ ਗਿਆ ਲਾਈਟ ਗਈ ਨੂੰ?
ਟਾਈਮ ਹੋ ਗਿਆ ਜੀ ਅੱਧਾ ਪੌਣਾ ਘੰਟਾ ਹੋ ਗਿਆ ਜੀ।
ਅੱਧਾ ਪੌਣਾ ਘੰਟਾ ਹੋ ਗਿਆ ਲਾਈਟ ਗਈ ਨੂੰ। ਉਦੋਂ ਦਾ ਕੋਈ ਹਾਰਨ ਹੋਰਨ ਨਹੀਂ ਵੱਜਾ?
ਕੋਈ ਹੋਰ ਨਹੀਂ ਵੱਜਿਆ ਜੀ, ਸਾਰਾ ਉੱਡਿਆ
ਸਰ। ਨਹੀਂ, ਇਧਰੋਂ ਕੋਈ ਟ੍ਰੈਫਿਕ ਦਾ
TRAFFIC LIGHTS ਵੀ ਉੱਡੀ ਆ ਸਾਰੀ।
ਨਹੀਂ ਨਹੀਂ, ਉਸੇ ਕਹਿੰਦਾ ਵੀ TRAFFIC LIGHT ਜਿੱਦਾਂ ਉੱਡ ਗਈ, ਕੋਈ ਹਾਰਨ ਤਾਂ ਨਹੀਂ ਜਿੱਦਾਂ ਇੰਡੀਆ 'ਚ ਪਾ ਪਾ ਪਾ? ਹਾਂ ਦੋਸਤੋ,
ਆਪੇ ਰੁਕੀ ਜਾਂਦੇ ਉਹਦੇ।
ਇੱਧਰ ਸੰਦੀਪ, ਮੈਂ- ਇਹ ਆ ਫੜੀ ਜਰਾ। ਦੋਸਤੋ, ਇਸ ਵੇਲੇ ਬਿਲਕੁਲ ਚੌਰਾਹੇ ਦੇ ਵਿੱਚ ਖੜਾ ਮੈਂ, ਉਹ ਪਿੱਛੇ ਲਾਈਟਾਂ ਆ, ਦੇਖ ਸਕਦੇ ਆ। ਟ੍ਰੈਫਿਕ ਰੂਲ ਨੂੰ ਲੋਕੀ ਬਿਨਾਂ ਲਾਈਟ ਲਾਈਟ ਨਹੀਂ, ਲਾਈਟਾਂ ਲੱਗੀਆਂ ਲੇਕਿਨ ਲਾਈਟ ਹੀ ਨਹੀਂ ਹੈ। ਉਹ ਇਸ ਵੇਲੇ ਕਿਸੇ ਕੰਮ ਦੀਆਂ ਨਹੀਂ ਹੋਣੀਆਂ ਨਾ ਹੋਣੀਆਂ, ਇੱਕ ਬਰਾਬਰ ਆ। ਜਿਹੜਾ ਦਿਖਾਉਣ ਦਾ ਮੇਨ ਕਾਰਨ ਸੀ ਕਿ ਲੋਕੀ ਸਿਸਟਮ ਦੇ ਵਿੱਚ ਆ। ਜਿਹੜਾ ਬੰਦਾ ਸਿਸਟਮ ਦੇ ਵਿੱਚ ਆ, ਨਾ ਉੱਥੇ ਐਕਸੀਡੈਂਟ ਹੁੰਦਾ, ਨਾ ਕਿਸੇ ਦੀ ਜਾਨ ਜਾਂਦੀ ਹੈ। ਬਾਅਦ ਚੋਂ ਅਸੀਂ ਉੱਥੇ ਇੰਡੀਆ ਕੀ ਕਹਿੰਦੇ ਆ, ਇਹਦੀ ਲਿਖੀ ਇਦਾਂ ਸੀ। ਜੇ ਇੰਡੀਆ ਹੁੰਦਾ ਹੁਣ ਤੱਕ ਕਈਆਂ ਦੀ ਲਿਖ ਹੋ ਜਾਣੀ ਸੀ ਇੱਥੇ। ਰੱਬ ਨਾ ਕਰੇ ਕਿਸੇ ਦੀ ਉਹ ਇਦਾਂ ਦੀ ਮੌਤ ਆਵੇ, ਸਾਰਿਆਂ ਦੀ ਉਮਰ ਲੰਮੀ ਹੋਵੇ, ਲੇਕਿਨ ਮੇਰਾ ਦਿਖਾਉਣ ਦਾ ਮਤਲਬ ਇਹੀ ਸੀਗਾ ਕਿ ਸਿਸਟਮ 'ਚ ਲੋਕੀ ਕਿੱਦਾਂ ਰਹਿੰਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।